ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਇੰਡੀਆ ਨਿਊਜ਼। ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਨੇ ਪੇਜੋ ਚੱਕ ਦੇ ਡੇਰਿਆਂ ਨੂੰ ਜਾਂਦੀ ਸੜਕ ਦਾ ਕੀਤਾ ਉਦਘਾਟਨ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਨੇ ਪੇਜੋ ਚੱਕ ਦੇ ਡੇਰਿਆਂ ਨੂੰ ਜਾਂਦੀ ਸੜਕ ਦਾ ਕੀਤਾ ਉਦਘਾਟਨ ਤੇ ਪਿੰਡ ਵਾਸੀਆਂ ਨੇ ਹਲਕਾ ਵਿਧਾਇਕ ਅਮਰਪਾਲ ਸਿੰਘ ਦਾ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਵਿਧਾਇਕ ਅਮਰਪਾਲ ਸਿੰਘ ਨੇ ਕਿਹਾ ਕਿ
ਹਾਂਜੀ ਸਰ, ਅੱਜ ਜਿਹੜਾ ਉਦਘਾਟਨ ਕੀਤਾ ਵਾ ਇਹ ਆਪਣੇ ਸੜਕ ਦਾ ਜਿਹੜੀ ਬਣਾਈ ਗਈ ਹੈ ਭੱਠੇ ਤੱਕ, ਪੇਜੋ ਚੱਕ ਤੋਂ ਲੈ ਕੇ, ਇਹਦਾ ਕਿੰਨਾ ਕੁ ਖਰਚਾ ਆਇਆ ਜਾਂ ਕੀ ਸਭ?
ਇਹ ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਇਸ ਜਿਹੜੀ ਅਹ, ਪਿਆ ਵਾ, ਇਹਦਾ ਤਕਰੀਬਨ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਮਨਰੇਗਾ ਦੇ ਵਿੱਚ ਜਿਹੜਾ ਇਹ ਬਣ ਜਾ ਰਿਹਾ ਹੈ ਔਰ ਅ, ਇਹਦੇ ਨਾਲ ਪਿੰਡ ਵਾਸੀਆਂ ਨੂੰ ਕਾਫੀ ਸਹੂਲਤ ਮਿਲ ਜਾਏਗੀ। ਸ਼ਾਰਟਕਟ ਜਿਹੜਾ ਪਿੰਡ ਦੇ ਡੇਰਿਆਂ ਨੂੰ ਰਸਤਾ ਹੈ ਜਾਂਦਾ ਹੈ ਔਰ ਇਹ ਜਿਹੜੀ ਅ, ਕਮੀ ਆ ਉਹ ਪੂਰੀ ਹੋ ਜਾਏਗੀ।
ਇਹ ਟੋਟਲ ਕਿੰਨੀ ਕੁ ਲਾਗਤ ਆਈ ਜੀ?
ਟੋਟਲ ਦਸ ਤੋਂ ਗਿਆਰਾਂ ਲੱਖ ਰੁਪਏ ਲਾਗਤ ਆਏਗੀ ਇੱਥੇ।
ਤੇ ਬਾਕੀ ਜਿਹੜੀਆਂ ਰਹਿੰਦੀਆਂ ਸੜਕਾਂ, ਉਹਨਾਂ ਦਾ ਵੀ?
ਬਿਲਕੁਲ ਜੀ, ਉਹਨਾਂ ਦਾ ਕੰਮ ਚੱਲ ਰਿਹਾ, ਮਤੇ ਪੈ ਰਹੇ ਨੇ। ਜਲਦ ਤੋਂ ਜਲਦ ਸਾਰੇ ਤਕਰੀਬਨ ਅਸੀਂ ਅ, ਪੰਚਾਇਤੀ ਇਲੈਕਸ਼ਨ ਤੋਂ ਪਹਿਲਾਂ ਤਕਰੀਬਨ ਤਕਰੀਬਨ ਸਾਰੇ ਜਿਹੜੇ ਅ, ਕੱਚੇ ਪਏ ਆ ਉਹ ਪੱਕੇ ਕਰਵਾ ਦੇਵਾਂਗੇ।